ਇਹ ਵਿਚਾਰੀ ਦੇ ਥੱਲੇ ਥੱਲੇ ਉਹ ਜੜ ਤੇ ਪਾਣੀ ਹੈਗਾ ਤੇ ਊਂ ਤਾਂ ਮਿੱਟੀ ਆ ਜਿੱਥੇ ਜਿੱਥੇ ਪਾਣੀ। ਜੇ ਇਦੂੰ ਬਾਅਦ ਆਉਂਦਾ ਫੇਰ ਇਹਦਾ ਫੁੱਲ ਨੁਕਸਾਨ ਆ। ਫਿੱਡੇ ਕਲਾਂ ਕੀ ਕਲਾਂ?
ਫੀਡੇ ਕਲਾਂ।
ਅੱਛਾ, ਤੇ ਉਹ ਟੀਮਾਂ ਵਾਲੀ ਬੋਲਦਾ ਹੈ।
हाँ, टीमे वाली है, ਫੀਡੇ ਕਲਾਂ।
ਕਿਆ ਟੀਮਾਂ ਵਾਲੀ ਕਹੀ?
हाँ, टीमे वाली।
ਟੀਮਾਂ ਵਾਲੀ।
हाँ, ਛੇਤੀ।
ਜਿਹੜੇ ਵਾਹਣਾਂ 'ਚ ਪਾਣੀ ਦੀ ਸਮੱਸਿਆ ਹੁੰਦੀ ਆ ਆਪਣੇ ਕੋਲ, ਉਹਨਾਂ ਦਾ ਆਹੀ ਰੌਲਾ। ਆਹ ਵਿਚਾਰੇ ਜੇ ਗੇਤਾ ਲਾਉਂਦੇ ਸੀ ਤਾਂ ਪਾਣੀ ਨਹੀਂ ਪੂਰਾ ਆਉਣਾ। ਲੈ ਵੀ ਮਿੱਤਰ ਪਿਆਰਿਓ, ਜਿਹੜੀ ਇਦੂੰ ਪਹਿਲਾਂ ਵੀਡੀਓ ਤੁਸੀਂ ਦੇਖੀ ਉਦੋਂ ਪਾਣੀ ਟੁੱਟਦੇ ਆ ਜੀ, ਉਹ ਸੀ ਪਰਸੋਂ ਦੀ। ਤੇ ਘਰੇ ਜਦੋਂ ਨੂੰ ਗਏ ਰਾਤ ਨੂੰ ਫੋਨ ਫਾਨ ਚਲਾਇਆ 10 ਕੁ ਮਿੰਟ ਹੀ, ਉਦੋਂ ਨੂੰ ਸਕਰੀਨ ਸਾਰੀ ਵਾਈਟ ਵਾਈਟ ਹੋ ਗਈ ਤੇ ਫੋਨ 'ਚ ਪੈ ਗਿਆ ਪਾਣੀ ਤੇ ਆਪਣਾ ਮੀਂਹ ਪੈ ਗਿਆ ਆਪਾਂ ਨੂੰ ਮਹਿੰਗਾ 6000 'ਚ। 6000 ਰੁਪਈਏ ਦੇ ਵਿੱਚ ਆਪਾਂ ਨੂੰ ਮੀਂਹ ਪੈ ਗਿਆ ਉਹਦੇ ਗੇੜਾ ਮਾਰਨਾ ਹੀ। ਜੇ ਘਰੇ ਬੈਠੇ ਰਹਿੰਦੇ, ਜਿਹੜੀਆਂ ਹੱਦਾਂ ਤਰੀ ਜਾਂਦੀਆਂ ਸੀ, ਤਰੀ ਜਾਣ ਦਿੰਦੇ, ਤੇ ਉਹ 6000 ਰੁਪਈਏ 'ਚ ਪੈ ਗਿਆ। ਮੈਂ ਬਹੁਤ ਦੁੱਖ ਹੋਇਆ ਕਿਉਂਕਿ ਇੱਕ ਦੋ ਹੋਰ ਨੁਕਸਾਨ ਹੋਏ ਥੋੜ੍ਹੇ ਜਿਹੇ। ਤੇ ਹੁਣ ਤੁਸੀਂ ਦੇਖੋ ਵੀ ਦੁਨੀਆ ਦੀ ਸੋਚ ਆ। ਤੁਹਾਨੂੰ ਮੈਂ ਦਿਖਾਉਣਾ ਸਾਰਾ ਸਿਸਟਮ। ਫੋਨ ਭਾਵੇਂ ਅੱਜ ਵੀ ਭਿੱਜ ਜੇ, ਚੱਲ ਕੋਈ ਨਹੀਂ, ਪਰ ਜਿਹੜੀ ਇੱਕ ਗੱਲ ਆ ਨਾ ਉਹ ਜ਼ਰੂਰੀ ਕਰਨੀ। ਆਹ ਨਹਿਰ ਦੀ ਪਰੜੀ ਆ ਗਈ, ਆਹ ਘਾਰਾਂ ਪਈਆਂ ਮਾੜੀਆਂ ਮਾੜੀਆਂ ਨਾ, ਆਹ ਸਾਰਾ ਖਾਲ ਅੱਟਿਆ ਪਾਣੀ ਗਿਆ ਵੀ ਕਿੰਨਾ ਇੱਥੋਂ ਉੱਥੋਂ ਤੱਕ ਏਰੀਏ ਦਾ ਪਾਣੀ ਆਹ ਵਾਹਣ 'ਚ ਪਿਆ ਆਪਣੇ 'ਚ। ਇਹ ਮੁੱਢ 'ਚ ਬੈਠੇ ਆ ਫੁੱਲ ਉਚਾਈ ਤੇ ਆਪਾਂ, ਯਾਨੀ ਜਿੱਧਰ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ, ਆਹ ਨਹਿਰਾਂ ਆ ਗਈਆਂ, ਪੁਲ ਆ ਗਿਆ। ਤੇ ਸਭ ਤੋਂ ਪਹਿਲਾਂ ਪਾਣੀ ਇੱਥੋਂ ਚੱਲਣਾ ਚਾਹੀਦਾ ਨਾ, ਵੀ ਪਾਣੀ ਇੱਥੋਂ ਤਾਂ ਚੱਲੇ ਪਰੇ ਨੂੰ ਨਿਵਾਨ ਨੂੰ, ਜਿੱਥੇ ਗਾਂਹ ਹੱਦ ਤੇ ਆਪਣਾ ਪਾਣੀ ਹੱਟਾਂ ਟੁੱਟੀ ਜਾਂਦੀਆਂ ਵੱਟਾਂ। ਆਹ ਵਾਹਣ 'ਚ ਹੁਣ ਤੁਸੀਂ ਪਾਣੀ ਦੇਖ ਲਓ ਕਿੰਨਾ ਕੁ ਇਹਦਾ ਪਾਣੀ, ਨਾ ਆਪਾਂ ਕਿਤੇ ਕੱਢਿਆ, ਨਾ ਆਪਾਂ ਕੋਈ ਇਹਦੇ 'ਚ ਪਾਇਆ ਪਾਣੀ। ਆਹ ਦੇਖ ਲਓ ਕਿੰਨਾ ਕੁ ਪਾਣੀ ਇਹਦੇ 'ਚ, ਉਹ ਦੇਖ ਲਓ। ਆਹ ਇਹ ਤਾਂ ਬੰਦੇ ਚੰਗੇ ਆ ਯਾਰ, ਜੇ ਤਾਂ ਗੇਤਾ ਲਾਉਂਦੇ ਸੀ ਤਾਂ ਉੱਥੇ ਪਾਣੀ ਨਹੀਂ ਪੂਰਾ ਆਉਂਦਾ, ਡੀਜ਼ਲ ਮੱਚਣਾ ਸੀ। ਜੇ ਪਛੇਤਾ ਕਰ ਲਿਆ, ਹੁਣ ਮੀਂਹ ਪੈਣ ਲੱਗ ਗਏ, ਪਨੀਰੀ ਵੀ ਕਰੜੀ ਹੋ ਗਈ। ਸਾਲਾ ਐਡੀ ਕਿਸਮਤ ਖਰਾਬ ਐ ਐਤਕੀਂ ਤਾਂ ਯਾਰ, ਬਾਹਲੇ ਨੁਕਸਾਨ ਹੋਈ ਜਾਂਦੇ। ਹੁਣ ਆਹ ਤਾਂ ਚੱਲ ਬਈਏ ਆ, ਇਹ ਤਾਂ ਪੁੱਠੀ ਕਰਕੇ ਝਾੜ ਦਿੰਦੇ ਆ। ਹੁਣ ਜਿਹੜਾ ਵਿੱਚ ਪੰਜਾਬੀ ਲੇਬਰ ਦਾ ਰਹਿੰਦਾ ਪੌਣਾ ਕਿੱਲਾ ਥਾਂ ਦਾ, ਜਿੱਦਾਂ ਦਾ ਮੀਂਹ ਆਇਆ ਹੱਦ ਤੇ, ਤੇ ਉਹ ਆਉਂਦੇ ਹੁਣ ਉਹਨਾਂ ਨੂੰ ਵੀ ਐਂ ਉਹਨਾਂ ਦੀਆਂ ਗੁੱਠੀਆਂ ਫੜ ਫੜ ਝਾੜਾਂਗੇ ਬੰਨ੍ਹਣ ਤੋਂ ਪਹਿਲਾਂ। ਇਹ ਤਾਂ ਆਵੇ ਇੰਨਾ ਮਾਲ ਕੱਢੀ ਜਾਂਦਾ, ਨਾਲ ਦੀ ਨਾਲ ਡੱਕੇ ਟੁੱਟੀ ਜਾਂਦੇ ਜਿਹੜੇ, ਜਿਹੜਾ ਡੱਕਾ ਟੁੱਟ ਜਾਂਦਾ। ਹੁਣ ਗਾਂਹ ਪਾਣੀ ਹੱਦ ਤੇ ਹੁਣ ਰੁਕਿਆ ਤਾਂ ਹੈ ਤੇ ਪਰ ਜੇ ਉੱਤੋਂ ਬਚਤ ਰਵੇ ਤਾਂ।
वो तीनों क्यारी में देख ली, कोई भी नहीं पोली, सब टूटता है। हाँ, एक ही बीज है, जिसमें अच्छा लगे वही देख लो। वो बट्टा बुट्टा नाल उधर। कितनी गुट्टी चाहिए अभी और? पाँच छः गुट्टा चाहिए। ਇੱਧਰ ਵੀ ਨਹੀਂ ਆਇਆ ਗਿਆ ਜਿਉਂ ਮੀਂਹ ਪਿਆ। ਆਹ 26 ਆਪਣਾ ਚੱਲ ਲੱਗ ਗਿਆ, ਵਧੀਆ ਚੱਲ ਪਿਆ ਤੇ ਪਾਣੀ ਪਾਣੀ ਹੋਇਆ ਪਿਆ। ਜਿਹੜੀ ਤੂੜੀ ਆ, ਤੂੜੀ ਆਪਣੀ ਥੋੜਾ ਜਿਹਾ ਦੇ ਰਹੀ ਹੈ ਨੁਕਸਾਨ। ਇਹ ਵਿਚਾਰੀ ਦੇ ਥੱਲੇ ਥੱਲੇ ਉਹ ਜੜ ਤੇ ਪਾਣੀ ਹੈਗਾ ਤੇ ਊਂ ਤਾਂ ਮਿੱਟੀ ਆ ਜਿੱਥੇ ਜਿੱਥੇ ਪਾਣੀ। ਜੇ ਇਦੂੰ ਬਾਅਦ ਆਉਂਦਾ ਫੇਰ ਇਹਦਾ ਫੁੱਲ ਨੁਕਸਾਨ ਆ। ਹੁਣ ਜਿਹੜੀ ਪਨੀਰੀ ਸੀ ਆਪਣੀ ਉਹ ਹੋ ਗਈ ਕਰੜੀ। ਹੁਣ ਇੱਥੇ ਪਿੰਦਰ ਦੇ ਪਟਾਉਣ ਆਏ ਆ, ਉੱਥੇ ਬਿਠਾ ਕੇ ਆਏ ਬੰਦਿਆਂ ਨੂੰ। ਉਧਰੋਂ ਰੇਹ ਪਾਉਣੇ ਉਵੇਂ ਹੀ ਯਾਰ, ਰੇਹ 35 ਦਿਨ ਦਾ ਝੋਨਾ ਹੋ ਗਿਆ। ਤੀਜੀ ਆਰ ਦੀ ਮੋੜਨੀ ਆ, ਲੇਟ ਹੋਈ ਜਾਂਦੀ ਆ। ਮੈਂ ਕਿਹਾ ਛੱਡ ਦਿਓ, ਐਂ ਕੁਛ ਨਹੀਂ ਹੁੰਦਾ ਗਾ, ਆਪਣੇ ਕਿਹੜਾ ਵੱਟਾਂ ਟੁੱਟਣੀਆਂ ਜਿੱਦਾਂ ਇੰਨਾ ਮੀਂਹ ਚੱਲ ਗਿਆ। ਹੋਰ ਹੁਣ ਵੇਖੀ ਜਾਊ ਕਿੰਨਾ ਕੁ ਆਜੂ। ਨਾ ਤਾਂ ਫਿਰ 300 ਦਾ ਗੱਟਾ ਇੱਕ, ਹੋਰ ਕੀ। ਪਰ ਜੇ ਲੇਟ ਪਾਈ ਫਿਰ ਉਹਦਾ ਨਹੀਂ ਫਾਇਦਾ, ਜੇ ਊਂ ਵੀ ਲੇਟ ਹੋ ਗਈ ਤੇ ਤਾਂ ਵੀ ਝੋਨੇ ਨੂੰ ਕੋਈ ਫਾਇਦਾ ਨਹੀਂ। ਹੁਣ ਉਹਦਾ ਰੇਹ ਸੁੱਟਦੇ ਆ, ਮੈਨੂੰ ਲੱਗਦਾ ਅੱਜ ਇਕੱਲੇ ਹੀ ਹੋਵਾਂਗੇ ਅਸੀਂ ਜਿਹੜੇ ਰੇਹ ਪਾਵਾਂਗੇ। ਵੇਖਣ ਵਾਲਾ ਤਾਂ ਹੋਊਗਾ ਮੂਰਖ ਹੀ ਹੈ, ਪਰ ਸਾਡੀ ਮੱਝ ਬੂਰੀ ਨਹੀਂ ਨਾ ਦੇਖਣੀ ਕਿਸੇ ਨੇ। ਖਾਲ ਵੇਖੋ ਅੱਟੀ ਦਾ, ਕਿੰਨਾ ਖਾਲ ਚੱਟ ਪਿਆ ਹੋਣਾ ਨਾ ਨਹਿਰ ਦਾ, ਘਰੇ ਪਏ ਪਏ। ਆਹ ਝੋਨਾ ਜੀ, ਇਹਨੂੰ ਹੁਣ ਦੇ ਰਹੇ ਆ ਚੌਥੀ ਡੋਜ਼। ਪਹਿਲਾਂ ਮੈਂ ਤੀਜੀ ਕਹਿ ਬੈਠਾ ਜੀ, ਚੌਥੀ ਡੋਜ਼ ਦੇ ਰਹੇ ਆ ਇਹਨੂੰ। ਤੇ ਅੱਜ ਇਹ ਹੋ ਗਿਆ 33-34 ਦਿਨ ਦਾ ਹੋ ਗਿਆ ਹੋਣਾ। 33-34 ਲਾ ਲਓ ਜਾਂ 35 ਤੋਂ ਥੱਲੇ ਥੱਲੇ ਜਾਣਾ। ਉਹ ਖੜਾ ਘੋੜਾ ਆਪਣਾ ਵਿਚਾਰਾ। ਝੋਨਾ ਹੋਇਆ ਤਾਂ ਥੋੜਾ ਜਿਹਾ ਵੱਡਾ ਹੀ ਪਿਆ, ਪਰ ਦੂਸਰੀ ਸਾਈਡ ਤੋਂ ਦਬਦਾ ਥੋੜਾ ਜਿਹਾ। ਤੇ ਚਲ ਰੇਹ ਪਾ ਹੀ ਦਈਏ, ਵੇਖੀ ਜਾਊਗੀ। ਲੈ ਵੀ ਮਿੱਤਰੋ, ਆਹ ਵਾਹਣ ਹੁੰਦਾ ਜੀ ਠੇਕੇ ਤੇ, ਬਹੁਤ ਭਰਾਵਾਂ ਨੇ ਕਮੈਂਟ ਕਰੇ। ਤੇ ਆਹ ਟਾਹਲੀਆਂ ਤੋਂ ਏਡੀਆਂ ਏਡੀਆਂ ਸੀਗੀਆਂ, ਜਿਵੇਂ ਫਰਜ਼ ਕਰੋ ਆਹ ਤਾਂ ਚੱਲ ਵੱਡੀ ਆ, ਜਦੋਂ ਲਿਆ ਸੀ ਪੂਰੀਆਂ ਬਹਾਲ ਹੋ ਗਈਆਂ ਸੀ। ਉਹ ਟਾਹਲੀ ਵੀ ਐਡੀ ਸੀ, ਤਿੰਨੇ ਏਡੀਆਂ ਏਡੀਆਂ ਸੀ, ਕੋਈ ਛਾਂ ਨਹੀਂ ਸੀ ਇੱਥੇ। ਪਰ ਆਹ ਦੋ ਸੁੱਕ ਗਈਆਂ ਹੁਣ, ਪਤਾ ਨਹੀਂ ਕੀ ਹੋ ਗਿਆ ਸੀ। ਇਹ ਜਾਂ ਤਾਂ ਤਣੇ ਤੁਣੇ ਸੀਗੇ ਤਾਂ ਸੁੱਕ ਗਈਆਂ, ਕਿਉਂਕਿ ਪਹਿਲਾਂ ਵੀ ਪਰੇ ਤਾਈਆਂ ਦੇ ਸੀਗੀ ਫੋਟ ਜੀ, ਵਿੱਚੋਂ ਇੱਕ ਉਹ ਰੱਖ ਲਈ ਸੀ ਤੇ ਐਤਕੀ ਸੁੱਕ ਗਈਆਂ ਇਹ। ਬਾਕੀ ਹੁਣ ਆਪਾਂ ਨੂੰ ਸੌਖੇ ਫੇਰ ਦੇਈ ਜਾਂਦਾ ਕੋਠਾ। ਰੇਹ ਇੱਥੇ ਠੱਲੀ ਰਹੀ ਉਦਾਂ ਹੀ ਮੀਂਹ 'ਚ ਤੇ ਹੁਣ ਵੀ।
ਚਾਰ ਤੋਂ ਤਾਂ ਉੱਪਰ ਹੀ ਆ ਜਾਣੀ, ਪੰਜ ਹੀ ਮੰਨਦਾ ਮੈਂ ਤਾਂ। ਤੇ ਉਧਰ ਸਾਹਮਣੇ ਵੀ ਰੱਖੀ ਬੈਠੇ ਰਹੇ, ਇੱਕ ਸਾਈਡ ਹੀ ਜਾਂਦੀ ਆ। ਹੁਣ ਜਿਹੜੀ ਪਨੀਰੀ ਆਪਣੀ ਕਰੜੀ ਹੋ ਗਈ ਸੀਗੀ, ਗਾਂਹ ਲਾਉਣੀ ਸੀ, ਟੁੱਟਦੀ ਆ, ਉੱਥੇ ਹੁਣ ਪਿੰਦਰ ਦੇ ਪੱਟਣ ਬਿਠਾ ਕੇ ਆਂਦੀ ਆ ਲੇਬਰ। ਉਹਨਾਂ ਨੂੰ ਹੁਣ ਮੋਟਰਸਾਈਕਲ ਵਾਲੀ ਰੇਹੜੀ ਦਿੰਦੇ ਆ, ਚੱਲ ਕਿੱਲੇ ਕੁ ਦੀ ਘਟਦੀ ਆ, ਦੋ ਗੇੜੇ ਲਾ ਲੈਣਗੇ ਆਪੇ, ਰੋਡ ਉੱਤੋਂ ਦੀ ਜਾ ਵੜਿਆ ਕਰਨਗੇ, ਹੋਰ ਕੀ ਆ। ਅੱਜ ਫੋਨ ਬਾਈ ਇਹਦੇ 'ਚ ਪਾਉਣੇ ਆ, ਲੱਭਿਆ ਘਰੋਂ ਕਵਰ ਜਿਹਾ, ਤੇ ਕੱਲ੍ਹ ਬਹੁਤ ਮਹਿੰਗਾ ਪੈ ਗਿਆ, ਡਿਸਪਲੇ ਉੱਡ ਗਈ ਇਹਦੀ। 18,000 ਦੀ ਡਿਸਪਲੇ ਸੀ, ਪਰ ਜਿਹੜਾ ਉੱਪਰ ਕੱਲਾ ਫਲੈਕਸ ਜਿਹਾ ਕਹਿੰਦਾ ਸੀ ਉਹ ਬਾਈ, ਉਹ ਪਾਇਆ 6000 ਦਾ। ਥੋੜ੍ਹੇ ਦਿਨ ਪਹਿਲਾਂ ਇਹਦੀ ਬੈਟਰੀ ਪਵਾਈ ਤੇ ਬੈਕ ਗਲਾਸ ਪਾਇਆ, 6000 ਉਹਦੇ ਲੱਗਿਆ, 12,000 ਦਸਾਂ ਕੁ ਦਿਨਾਂ 'ਚ ਲੱਗ ਗਿਆ ਫੋਨ ਤੇ। ਬਹੁਤ ਖਰਚਾ ਯਾਰ, ਨਜਾਇਜ਼ ਹੋਈ ਜਾਂਦਾ ਰਹਿੰਦਾ। ਲੱਖ ਦਾ ਲਿਆ ਸੀ ਉਦੋਂ, ਇਹ 13 ਪ੍ਰੋ ਮੈਕਸ ਹੈ, 22 'ਚ ਲਿਆ ਸੀਗਾ, 25 ਹੋ ਗਿਆ। ਤੇ ਇਹਦੀ ਕੀਮਤ ਜਿਹੜੀ ਮੰਨ ਲਓ 15-20 ਹਜ਼ਾਰ ਰੁਪਈਆ ਰਹਿ ਗਈ ਹੋਣੀ, 60,000 ਰੁਪਈਏ ਦਾ ਇਹ ਉੱਡ ਗਿਆ YouTube 'ਚ ਨਾ। ਨਹੀਂ, ਆਪਾਂ ਕਾਹਦੇ ਵਾਸਤੇ ਲੈਣਾ ਸੀ ਐਡਾ ਮਹਿੰਗਾ, ਉਹਦਾ ਲੱਖ ਸਪੈਸ਼ਲ ਆਇਆ। ਚਲੋ ਕੋਈ ਨਹੀਂ, ਹੁਣ ਉੱਧਰ ਚੱਲੀਏ। ਅਸੀਂ ਦਾ ਕੌਣ ਆ ਬਾਈ?
ਇਹ ਕਿਹੜਾ ਘੰਟਾ
ਹੁਣ ਸੈਂਤ ਆਈ ਆ ਝੋਨਾ ਲਾਉਣ ਦੀ, ਪਰ ਉੱਤੋਂ ਬੱਦਲ ਦੇ। ਹੁਣ ਆਹ ਇਹਨਾਂ ਦਾ ਵੀ ਜੇਰਾ ਆਪਣੇ ਵਾਹਣ ਹੱਦ ਟੁੱਟ ਕੇ ਫੇਰ ਗਾਂਹ ਪਾਣੀ ਜਾਂਦਾ। ਆ ਵੀ ਡੁੱਬਿਆ ਖੜਾ ਝੋਨਾ ਲੈ ਕਿੰਨਾ। ਇਹ ਤਾਂ ਚਲੋ ਗੇਤਾ ਲੱਗਿਆ, ਜੇ ਕਿਤੇ ਆ ਬਾਸਪਤੀ ਲੱਗਿਆ ਹੁੰਦਾ, ਇਹ ਵੀ ਅੱਗੇ ਡੁੱਬਦਾ। ਐਂ ਹੋਈ ਬਾਬੇ ਅੱਜ ਤਾਂ ਵੇਖ ਲਾ। ਇੰਨੀ ਦੂਰੋਂ ਪਨੀਰੀ ਲਈ ਜਾਂਦੇ ਆ ਵਿਚਾਰੇ। ਬਾਕੀ ਇਹ 3 ਸਾਲਾਂ ਬਾਅਦ ਹੋਈ ਆਏ ਆਪਣੇ ਨਾ, 3 ਸਾਲ ਲੰਘ ਗਏ ਸੀ, ਜਾਣੀ ਦੋ ਸੀਜ਼ਨ ਇਦੂੰ ਪਹਿਲਾਂ ਲੰਘ ਗਏ ਸੁੱਕੇ, ਫੇਰ ਪਾਣੀ ਵਗਿਆ ਐਤਕੀ ਹੱਦ ਉੱਤੋਂ ਦੀ। ਅੱਗੇ ਵਿੱਚ ਦੀ ਵਗਦਾ, ਵਿੱਚ ਦੀ ਹਟ ਜਾਂਦਾ, ਵੀ ਇੰਨਾ ਨਹੀਂ ਆਉਂਦਾ ਮੀਂਹ। ਪਿਛਲੀ ਵਾਰੀ ਨਹੀਂ ਇੰਨਾ ਮੀਂਹ ਆਇਆ, ਐਤਕੀ ਮੀਂਹ ਇੰਨਾ ਆਇਆ। ਜੇ ਇੱਥੇ ਪਹਿਲਾਂ ਲਾਉਣੇ ਆ ਝੋਨਾ, ਫਿਰ ਪਾਣੀ ਟੇਲਾਂ ਤੇ ਰਹਿ ਜਾਂਦਾ, ਇੱਥੇ ਪਾਣੀ ਨਹੀਂ ਪੂਰਾ ਆਉਂਦਾ, ਕਿਉਂਕਿ ਦੁਨੀਆ ਦੀ ਸੋਚ ਤੁਹਾਨੂੰ ਪਤਾ, ਜਿਵੇਂ ਜਿਵੇਂ ਨੀਤਾਂ ਆ, ਜਿਵੇਂ ਜਿਵੇਂ ਪੈਸਾ ਬਣਨ ਲੱਗਿਆ Kheti ਦੇ ਵਿੱਚ ਹਨਾ, ਉਵੇਂ ਨੀਤਾਂ ਬੇਕਾਰ ਹੋ ਗਈਆਂ, ਕੋਈ ਵੰਡ ਨਹੀਂ ਕੱਢਦਾ, ਕੋਈ ਕੁਛ ਨਹੀਂ। ਬਹੁਤ ਔਖੇ ਆ, ਟੇਲਾਂ ਤੇ ਬੈਠੇ ਸੀ, ਜਿੰਨਾ ਕਹਿ ਲਓ ਉਨਾ ਹੀ। ਹੁਣ ਡੁੱਬੀ ਜਾਂਦੇ ਆ, ਪਹਿਲਾਂ ਧਿਆਏ ਮਰੀ ਜਾਂਦੇ, ਆਹ ਹਾਲ। ਆਪਾਂ ਤਾਂ ਫੇਰ ਲਿਫਾਫੇ 'ਚ ਪਾਉਣੇ ਬਾਈ, ਤਾਜ਼ੇ ਹੀ ਲੱਗੇ ਪੈਸੇ, ਕਣੀਆਂ ਫੇਰ ਆਉਣ ਲੱਗ ਗਈਆਂ। ਓਏ ਹੋਏ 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 ਹੋਏ।
ਇੱਥੋਂ ਬਾਸਮਤੀ ਸਟਾਰਟ ਕਰਿਆ ਜੀ, ਇਹਦਾ ਝੋਨਾ ਚੱਲ ਪਿਆ। ਇਹ ਤੋਂ ਬਾਅਦ ਇਹ ਲਾ ਕੇ ਲੇਬਰ ਭੱਜ ਗਈ ਫੇਰ। ਆਖੇ ਸਾਨੂੰ ਦੂਜਾ ਬੰਦਾ ਮਜਬੂਰ ਕਰੀ ਜਾਂਦਾ ਵੀ ਸਾਡੇ ਪੈਸੇ ਮਾਰ ਲੂ, ਐਂ ਨਾ ਕਰ, ਜਾਣ ਦੇ ਸਾਨੂੰ। ਇੱਕ ਦਿਨ ਮੈਂ ਚੱਲ ਰੁਕ ਜਾਂਦੇ ਭਰਾਵੋ, ਰੁਕ ਗਏ। ਤੀਜੇ ਦਿਨ ਆਏ, ਉਹਦੇ ਉਹ 3.5 ਕਿੱਲਿਆਂ ਦੀ ਹੈ ਸਿੱਧਾ ਕਿਆਰਾ ਇੱਥੋਂ ਲੈ ਕੇ ਆਹ ਵੱਟ ਤੋਂ ਇਹ ਇੱਥੋਂ, ਤੇ ਉਹਦੇ 2 ਕਿੱਲੇ ਲਾ ਕੇ, ਇੱਕ ਦਿਨ ਛੱਡ ਕੇ 2 ਕਿੱਲੇ ਲਾ ਕੇ ਫੇਰ ਨਹੀਂ ਆਏ। ਫੇਰ ਜਦੋਂ ਉਹਦੇ 2 ਕਿੱਲੇ ਲਾਏ, ਅਗਲੇ ਦਿਨ ਆਏ ਨਾ, ਉੱਥੇ ਮੈਂ ਜਾ ਕੇ ਖੜਾ ਰਿਹਾ। ਫੇਰ ਲੇਬਰ ਹੋਰ ਕਰਕੇ ਦਿੱਤੀ। ਫੇਰ ਉੱਧਰਲੇ ਵਾਹਣ 'ਚੋਂ ਆਂਹਦੇ ਅਸੀਂ ਅੱਡ ਲਾਵਾਂਗੇ, ਛੱਡੇ 'ਚ ਨਹੀਂ ਲਾਉਣਾ। ਉਹ ਉੱਧਰ ਲਾ ਗਏ, ਉਹ ਠੇਕੇ ਵਾਲਾ ਵਾਹਣ ਇੱਧਰ ਆਹ ਮੋਟਰ ਦੇ ਉਰਲੇ ਪਾਸੇ ਦੀਂਹਦਾ, ਉੱਥੇ ਲਾ ਗਏ ਉਹ 2 ਕਿੱਲੇ ਆਪਦਾ ਲਾ ਗਏ। ਫੇਰ ਉਦੋਂ ਅਗਲੇ ਦਿਨ ਲੇਬਰ ਆਈ ਇਹ ਆਪਦਾ ਪੂਰਾ ਕਰਨ, ਜਿਹੜੀ ਅੱਜ ਲੱਗੀ ਪਈ ਹੈ। ਫੇਰ ਇਹਨਾਂ ਨੇ ਆਏ ਤਾਂ ਸਾਲਾ ਮੀਂਹ ਆ ਗਿਆ, ਫੇਰ ਪੁੱਠੇ ਮੁੜ ਗਏ। ਫੁੱਲ ਮੀਂਹ ਲੈ ਪਿਆ ਜਦੋਂ ਤੇ ਪਾਣੀ ਚੱਲਣ ਵਾਲਾ ਕੰਮ ਹੀ ਹੋ ਗਿਆ ਨਾ, 11-12 ਵਜੇ ਤਾਈਂ ਮੀਂਹ ਲਈ ਗਿਆ, ਇਹ ਪੁੱਠੇ ਮੁੜ ਗਏ। ਫਿਰ ਜਿਹੜੇ ਉਹ 2 ਕਿੱਲੇ ਸੀਗੇ ਉਹ ਭਈਆਂ ਨੂੰ ਕਿਹਾ, ਬਈ ਇਹ ਹੁਣ ਵੀ ਕਿੱਥੋਂ ਲਾਉਂਦੇ। ਭਈਆਂ ਨੇ ਪਨੀਰੀ ਪੱਟੀ ਰੱਖੀ, ਪਨੀਰੀ ਪੱਟ ਕੇ ਪਰਸੋਂ ਉਹਨਾਂ ਨੇ ਪਨੀਰੀ ਪੱਟੀ ਰੱਖੀ, ਕੱਲ੍ਹ ਲਾਈ ਕੁਛ ਉਹ, ਫੇਰ ਪਾਣੀ ਜ਼ਿਆਦਾ ਸੀਗਾ ਅਤੇ ਕੁਛ ਅੱਜ ਲਾਈ। ਹੁਣ ਉਹਨਾਂ ਨੇ ਕੰਪਲੀਟ ਕਰਿਆ। ਇਹ ਅੱਜ ਫੇਰ ਆਏ ਛੇਵੇਂ ਪੰਜਵੇਂ ਛੇਵੇਂ ਦਿਨ ਬਾਅਦ, ਜਾਣੀ ਟੋਟਲ ਇਹਨਾਂ ਨੂੰ 5-6 ਦਿਨ ਹੋ ਗਏ। ਇਹਦੇ 'ਚ ਅਸੀਂ ਆਖਿਆ ਯਾਰ ਪਾਣੀ ਵਗੀ ਜਾਂਦਾ ਰਹਿੰਦਾ, ਊਂ ਤਾਂ ਹਜੇ 2 ਦਿਨ ਹੋਰ ਕੱਟਦਾ ਸੀ ਰੇਹ ਇਹਨਾਂ ਕੋਲ, ਹੁਣ 6 ਕੁ ਦਿਨ ਹੀ ਹੋਏ ਹੋਣੇ ਲੱਗੇ ਨੂੰ। ਪਰ ਮੈਂ ਯਾਰ ਸੈੱਟ ਚੱਲੋ, 2 ਹੀ ਗੱਟੇ ਵਧੇ ਸੀ 16 ਚੋਂ 15 ਚੋਂ, ਇਹ ਯਾਰ ਪਾ ਹੀ ਚੱਲੋ, ਕੁਛ ਨਹੀਂ ਹੁੰਦਾ। ਇਹ ਤਾਂ ਬੇਫਿਕਰ ਹੋਈਏ ਕਿਉਂਕਿ ਉਹਦੇ ਵਿੱਚ ਦੀ ਹਜੇ ਪਾਣੀ ਚੱਲੀ ਜਾਂਦਾ ਥੋੜ੍ਹਾ ਜਿਹਾ, ਇਹਦਾ ਰੁਕ ਗਿਆ ਪਾਣੀ। ਬਾਕੀ ਉੱਤੋਂ ਮੌਸਮ ਦਾ ਨਹੀਂ ਭਰੋਸਾ ਹੈਗਾ। ਜਿਹੜੇ ਵਾਹਣ ਟੇਲਾਂ 'ਤੇ ਨਾ, ਜਿਹੜੇ ਜਿਹੜੇ ਬੰਦਿਆਂ ਦੇ ਨਹਿਰੀ ਜ਼ਮੀਨਾਂ 'ਚ ਨਹਿਰੀ ਪਾਣੀ 'ਚ ਆਉਂਦੇ ਆ, ਉਹਨਾਂ ਨੂੰ ਪਤਾ ਕੀ ਦੁੱਖ ਆ। ਉਹ ਦੁੱਖ ਅਸੀਂ ਹੰਢਾਈ ਜਾਂਦੇ ਹਾਂ। ਬਹੁਤ ਭੈੜੀ ਚੀਜ਼ ਆ ਯਾਰ ਕੰਮ, ਸਵਾਦ ਵਾਲੀ ਗੱਲ ਹੀ ਨਹੀਂ ਕੋਈ। ਪਰ ਚਲੋ ਐਡੀ ਵੀ ਗੱਲ ਨਹੀਂ ਹੈਗੀ, ਮਹਾਰਾਜ ਨੇ ਵਧੀਆ ਚੜ੍ਹਦੀ ਕਲਾ 'ਚ ਰੱਖੇ ਸਾਰਾ ਕੁਛ, ਸੁੱਖ ਸ਼ਾਂਤੀ ਰੱਖੇ, ਕੋਈ ਚੱਕਰ ਵਾਲੀ ਗੱਲ ਨਹੀਂ। ਐਂ ਤਾਂ ਮਾੜੀਆਂ ਮੋਟ ਤਾਂ ਆਉਂਦੀਆਂ ਹੀ ਰਹਿੰਦੀਆਂ। ਹੁਣ ਸਾਰਾ ਕੁਛ ਪੋਜ਼ੀਟਿਵ ਵੀ ਨਹੀਂ ਜਾਂਦਾ ਹੁੰਦਾ ਗਾ। ਚੱਲ 4 ਦਿਨ ਲੇਟ ਲੱਗ ਗਿਆ ਝੋਨਾ, ਅੱਜ ਲੱਗ ਜਾਣਾ ਬਸ। ਪਾਣੀ ਪੂਣੀ ਵਗ ਕੇ ਵੀ ਹਟ ਜਾਣਾ, ਰੇਹਾਂ ਰੂਹਾਂ ਪਾ ਲਾਂਗੇ, ਕੋਈ ਚੱਕਰ ਨਹੀਂ। ਲਓ ਜੀ ਵਧਾਈ ਹੋਵੇ, ਮੌਸਮ ਵੀ ਹੋ ਗਿਆ ਸਾਫ਼ ਅੱਜ, ਰੇਹ ਵੀ ਪੈ ਗਈ ਤੇ ਝੋਨਾ ਵੀ ਲੱਗ ਗਿਆ। ਹੁਣ ਉਹ ਉੱਥੋਂ ਢਿੱਲੋਂ ਦੇ ਚਵਾਰੇ ਕੋਲੋਂ ਆਪਾਂ ਪਨੀਰੀ ਪੱਟ ਕੇ ਲਿਆਉਣੀ ਆ। ਪਨੀਰੀ ਪੱਟ ਕੇ ਤੇ ਇੱਥੇ 26 ਲਵਾ ਦੇਣਾ, ਜਿੱਥੇ ਆਪਣੀ ਆਹ ਹੈਗੀ ਆ ਜਿੱਥੇ ਆਪਣੀ ਬਾਸਮਤੀ ਦੀ ਪਨੀਰੀ ਆ। ਠੀਕ ਹੈ ਜੀ, ਆ ਲਓ, ਇਹ ਟੁੱਟਣ ਲੱਗ ਗਈ ਸੀ। ਹੁਣ ਇਹਦੇ ਆਪਾਂ ਇੱਥੇ ਇਹਦਾ ਕੰਮ ਨਿਬੇੜ ਦੇਣਾ। ਇਹਦੇ 'ਚ ਆਪਾਂ 26 ਲਾ ਦੇਣਾ, 26 ਨਾਲ ਹੀ ਵੱਢਿਆ ਜਾਊਗਾ। ਬਾਕੀ ਧੁੱਪ ਕੇਰਾਂ ਨਿਕਲ ਆਈ ਆ ਥੋੜਾ, ਰੱਬ ਕਰੇ ਮੌਸਮ ਨਾ ਕੱਚਾ ਹੋਵੇ। ਆਹ ਸੁੱਖ ਵਾਲਾ ਮਰਦਾ ਮਰਦਾ ਹੀ ਚੜ੍ਹ ਜਾਂਦਾ, ਚੜ੍ਹਾਈ ਕਿੰਨੀ ਆ। ਇੱਥੋਂ ਲੌਕ ਟਾਇਲ ਦਾ ਭਰਿਆ ਇੱਕ ਦਿਨ, 12 ਫੁੱਟਾ ਟਰਾਲਾ ਲੈ ਕੇ ਚੜ੍ਹ ਗਿਆ। ਮੈਂ ਪੂਰਾ ਹੈਰਾਨ ਹੋਇਆ। ਮੈਂ ਜੇ ਮੇਰੇ ਵਰਗੇ ਨੇ 36 30 ਨਾਲ ਚੜਾਉਣਾ ਹੁੰਦਾ, ਆਪਾਂ ਪੂਰੀ ਫੀਲਿੰਗ ਲੈਣੀ ਵੀ ਠੀਕ ਹੈ ਯਾਰ, ਬਹੁਤ ਤਕੜਾ, ਪਰ ਉਹ ਸਿਰਾ ਹੀ ਲਾ ਗਿਆ ਆਸ਼ਾ ਯਾਰ। ਬਾਹਲਾ ਚੱਕ ਗਿਆ, ਢਾਲ ਵਾਲੀ ਪਾਤੀ, ਪਰ ਆਸ਼ਾ ਤਕੜਾ ਹੀ ਬਾਹਲਾ। ਲੈ ਇਹ ਆ ਆਸ਼ਾ ਬਈ, ਇੱਥੋਂ ਸਰੀਰ ਬੰਨਣ ਲੱਗਿਆ ਉਹਦਾ, ਉਹ ਤਾਂ ਹੀ ਚੱਕਰ ਨਹੀਂ ਪੂਰੇ ਕਰੇ ਉਹਨੇ। ਪਨੀਰੀ ਵਾਲਾ ਥਾਂ ਲਾਉਣੇ ਆ ਬਾਬੇ। ਆਹ ਸਾਈਡਾਂ ਤੇ ਮਿੱਟੀ ਮੁੱਟੀ ਰਹਿ ਗਈ ਸੀ ਮਾੜੀ ਮੋਟਰ, ਰੂਟਾਵੇਟਰ ਨਾਲ ਹੀ ਕੱਢੀ ਜਾਂਦੇ ਆ। ਅੱਜ ਆਪਣਾ ਅਰਸ਼ ਸਿੰਘ ਵੀ ਨਹੀਂ ਆਇਆ। ਬਹੁਤ ਵਧੀਆ ਚੋਕ ਖਿੱਚੀ ਗਈ ਇੰਨੇ ਦਿਨ। ਆਹ ਉੱਚਾ ਵਾਹਣ ਵੇਖ ਲਿਆ, ਇਹਦਾ ਪਾਣੀ ਨਿਕਲ ਨਿਕਲ ਗਿਆ। ਇਹਨਾਂ ਨੂੰ ਅੱਜ ਲਾਉਣਾ ਪੈ ਰਿਹਾ। ਆਪਣੇ ਤਾਂ ਮੱਠਿਆਂ ਵਾਲੇ ਵੱਢ ਦਾ ਬੁਰਾ ਹਾਲ ਹੋਇਆ ਪਿਆ। ਨਾਲ ਵਾਲਾ ਵਾਹਣ ਵੀ ਡੁੱਬਿਆ ਪਿਆ। ਹੁਣ ਸਾਂਭ ਲਈਏ, ਬਰਾਬਰ ਹੋਊਗਾ ਵੱਟਾਂ, ਫੇਰ ਫੇਰ ਲਾਉਂਦੇ ਫਿਰਾਂਗੇ। ਹੁਣ ਤਾਂ ਫਰੀ ਦਾ ਆਇਆ, ਨਹੀਂ ਕਿੱਥੇ ਇੱਥੇ ਡੀਜ਼ਲ ਬਾਲਣਾ ਮੁੱਲ। ਜਿਹੜੇ ਵਾਹਣਾਂ 'ਚ ਪਾਣੀ ਦੀ ਸਮੱਸਿਆ ਹੁੰਦੀ ਆ ਆਪਣੇ ਕੋਲ, ਉਹਨਾਂ ਦਾ ਆਹੀ ਰੌਲਾ। ਆਹ ਵਿਚਾਰੇ ਜੇ ਗੇਤਾ ਲਾਉਂਦੇ ਸੀ ਤਾਂ ਪਾਣੀ ਨਹੀਂ ਪੂਰਾ ਆਉਣਾ। ਹੁਣ ਇਹ ਹਜੇ ਅੱਜ ਇਹਨੂੰ ਸਾਹ ਆਇਆ ਮਾੜਾ, ਝੋਨੇ ਨੂੰ ਦਿਸਣੋਂ ਹੀ ਹਟ ਗਏ, ਇੰਨਾ ਡੁੱਬ ਗਏ। ਆ ਵੱਟਾਂ ਇੱਕ ਹੋ ਗਈਆਂ, ਪਰੇ ਇੱਕ ਹੋਈ ਪਈ ਆ। ਇਹ ਨੀਵੇਂ ਆ ਵਾਹਣ ਥੋੜ੍ਹੇ ਥੋੜ੍ਹੇ, ਉਹ ਨਾਲ ਵਾਲੇ ਉੱਚੇ ਹੈ। ਬਸ ਸਾਡੇ ਪਿੰਡ 5-5 4-4 ਉਂਗਲਾਂ ਦਾ, ਵੱਧ ਤੋਂ ਵੱਧ ਕਿਸੇ ਵਾਹਣ ਦਾ ਫੁੱਟ ਦਾ ਫਰਕ ਹੋਊਗਾ, ਜ਼ਿਆਦਾ ਹੀ ਨਹੀਂ ਹੈ। ਇੰਨੇ 'ਚ ਹੀ ਪਰ ਪਾਣੀ ਡੁੱਬ ਡੁੱਬ ਜਾਂਦਾ। ਇਹ ਆਪਾਂ 26 ਲਾਇਆ, 26 ਤੇ ਆਪਾਂ ਕਰਨਾ ਹੈ, ਕੀ ਕਹਿੰਦੇ ਹੁੰਦੇ ਆ, ਆਲੂ ਲਾਵਾਂਗੇ ਇੱਥੇ, ਰੱਬ ਰੱਖੇ ਸੁੱਖ। ਇਹਨੂੰ ਹੁਣ ਸੱਟਦੇ ਆ, ਇਹਦੀ 20 ਦਿਨਾਂ 'ਚ ਹੀ ਰੇਹ ਪੂਰੀ ਕਰ ਦਿਆਂਗੇ 25 'ਚ। ਕੇਰਾਂ ਦਾ ਗੱਟਾ ਗੱਟਾ ਪਾਈ ਹੈ, ਹੁਣ ਫੇਰ ਠੋਕਦੇ ਆ ਗੱਟਾ ਬਸ ਜਦੋਂ ਹੀ ਪਾਣੀ ਘਟ ਗਿਆ।
ਆ ਇੰਜਨ ਨੂੰ ਵੀ ਸਾਹ ਆ ਗਿਆ, ਨਹੀਂ ਤਾਂ ਕੋਈ ਹਾਲ ਨਹੀਂ ਸੀ ਇਹਦਾ ਵੀ। ਤੇ ਤੂੜੀ ਦੇ ਨਾਲ ਵੀ ਜਮਾਂ ਸਿਖਰ ਤੇ ਉਹ ਤੇ ਪਾਣੀ ਚੜ ਗਏ, ਫਿਰ ਗਾਚੀਆਂ ਲਾ ਕੇ ਗਏ। ਮੈਂ ਬਿਨਾਂ ਦੱਸੇ ਤੁਰੇ ਜਾਂਦੇ ਤੁਸੀਂ ਓਏ, ਪੈਸੇ ਪੂਸੇ ਨਹੀਂ ਲੈਣੇ? ਉਹ ਕਿੱਧਰ ਦੀ ਤਿਆਰੀ ਕਰਤੀ? ਮੈਨੂੰ ਐਂ ਤਾਂ ਕਿੱਥੇ ਚੱਲੇ?
टीमा वाले।
ਬੁੱਟੀ ਵਾਲੇ ਕਿ ਟੀਮਾਂ ਵਾਲੇ?
टीमा वाले।
ਤੇ ਭੁੱਟੀ ਵਾਲੇ ਤੇ ਨਹੀਂ ਬਣੀ ਗੱਲ?
नहीं बना उसका कल।
ਕੀ ਚੱਕਰ ਆ?
बांधा ना वो उसका रेतला बांध है।
ਰੇਤਲਾ ਵਾਹਣ, ਉਹਦੇ 'ਚ ਕੀ ਪ੍ਰੋਬਲਮ ਹੁੰਦੀ ਹੈ?
4000 4000 बोल रहा था, टाका लगता नहीं, हमने लगाया है 2 साल पहले।
ਹੱਥ ਖਾ ਜਾਂਦਾ ਰੇਤਾ?
हाँ, खा जाता, पक्की गल।
ਪੱਕੀ ਗੱਲ ਆ?
क्यों नहीं चलता है फेसबुक?
यार यहाँ फेसबुक चलाने आए हो कि काम करने आए हो? अभी पांडे वगैरह भी लेके जाने हैं? भांडे के पांडे क्या बोलते हैं इसको?
बर्तन।
ਬਰਤਨ। ਜਾਣ ਕੇ ਗੱਲ ਬਦਲਤੀ, ਕਹਿਣੇ ਭਾਂਡੇ ਹੀ ਹੁੰਨੇ। ਯਾਰ ਤੁਸੀਂ ਤਾਂ ਸੋਨਾ ਘਰ ਚੱਲੋਗੇ ਕੰਮ। ਹੁਣ ਮੈਨੂੰ ਮੋਟਰਾਂ ਖੋਲਣੀਆਂ ਪੈਣੀਆਂ, ਤੁਹਾਡੇ ਆਸਰੇ ਹੀ ਮੋਟਰਾਂ ਸੀ। ਇੱਕ ਅੱਜ ਬੰਦਾ ਨਹੀਂ ਆਇਆ, ਹੁਣ ਮੋਟਰਾਂ ਨੂੰ ਪੁੱਛਦੇ ਆ ਕਿਸੇ ਨੂੰ ਯਾਰ, ਮੋਟਰਾਂ ਲਾ ਕੇ ਲੈ ਜਾਈਏ, ਇੱਥੇ ਤਾਂ ਕੋਈ ਤਵਾਰ ਨਹੀਂ, ਸਾਰੇ ਏਰੀਏ 'ਚ ਖੋਲਾਂਗੇ। ਗਾਂ ਜਿਹੜਾ ਵਾਹਣ ਆ ਉਹ ਵੀ ਮੋਟਰਾਂ ਤੇ ਆ, ਜੇ ਲੋੜ ਪਈ ਤਾਂ ਫਿਰ ਦੇਖੀ ਜਾਊਗੀ। ਕਿੱਥੇ ਚੱਲੇ ਹੋਰ? ਉਰੇ ਆਈ ਬਾਈ, ਕਿਹੜੇ ਪਿੰਡ ਚੱਲੇ ਹੈਂ?
टीमा वाली।
ਡੀ ਹੈਂ?
फीटे कला।
ਇਹ ਕਿਹੜਾ ਪਿੰਡ? ਫਿੱਡੇ ਕਲਾਂ। ਕੀ ਕਲਾਂ?
फीटे कला।
ਅੱਛਾ, ਤੇ ਉਹ ਟੀਮਾਂ ਵਾਲੀ ਬੋਲਦਾ ਹੈ।
हाँ, टीमे वाली है, फीटे कला दो।
ਕਿਆ ਟੀਮਾਂ ਵਾਲੀ ਕਹੀ?
हाँ, टीमे वाली।
ਟੀਮਾਂ ਵਾਲੀ
हाँ, ओ छेदी तो सलाई लबा तो कथी खाली फोन के चक्कर में था।
ਫਿੱਡੇ ਕਲਾਂ ਚੱਲੇ ਹੈਂ। ਉਹ ਮੋਟੇ ਦੀ ਆਵਾਜ਼ ਬਾਹਲੀ ਘੈਂਟ ਨਿਕਲਦੀ ਆ। ਆਇਆ ਪ੍ਰਧਾਨ, ਦੱਸ ਦੇ ਮਾੜਾ ਜਿਹਾ ਕਿਹੜੇ ਪਿੰਡ ਚੱਲੇ?
छेदी।
ਟੀਮਾਂ ਵਾਲੀ ਚੱਲੇ ਤਾਂ ਮੈਂ ਤਾਂ ਕਿਤੇ ਲਾ ਆਏ ਤੁਹਾਡੇ, ਇਹ ਤਾਂ ਲਾਇਆ ਹੀ ਨਹੀਂ।
ओ छेदी, हमरा कहाँ से होते, कहाँ रख देले?
ਲੈ ਮੋਟਰਾਂ ਖੋਲਣੀਆਂ ਪੈਣੀਆਂ ਬਾਬਿਓ, ਕਿਉਂਕਿ ਆਪਣਾ ਉਹ ਭਈਏ ਉੱਠ ਗਏ ਯਾਰ। ਹੁਣ ਸ਼ਾਮ ਨੂੰ ਕੰਜਰ ਦੇ ਨੇ ਦੱਸਿਆ ਵੀ ਤਾਂ ਜਾਣਾ, ਉੱਥੇ ਭਰੋਸਾ ਹੀ ਕੋਈ ਨਹੀਂ ਯਾਰ। ਉਹਨੇ ਠੇਕੇ 'ਚ ਬਚਣੇ ਨੀ ਜਿੰਨੇ ਦੀ ਮੋਟਰ ਲੈ ਜਾਂਦੀ ਹੈ। ਅੱਗੇ ਇੱਕ ਉਹ ਠੇਕੇ ਵਾਲੇ 'ਚ ਖੁੱਲ ਗਈ ਸੀ, ਤਾਂ ਕਰਕੇ ਹੁਣ ਕੇਰਾਂ ਤਾਂ ਐਂ ਕਰਦੇ ਇਹੀ ਖੋਲ ਲੈਂਦੇ ਹਾਂ।